ਇੱਕ ਕਰੀ ਬਣ ਜਾਂਦੂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੇਖੀ ਕਿਵੇਂ ਪੈਸੇ ਦੇ ਭਰ-ਭਰ ਕੇ ਟਰੱਕ ਆਉਂਦੇ ਪੰਜਾਬ ਨੂੰ ਹੈ ਇਹ ਗੱਲਾਂ ਉਦੋਂ ਇਹੋ ਜਿਹੀਆਂ ਗੱਲਾਂ ਬੜੀਆਂ ਕਰਦਾ ਰਿਹਾ ਸੀ ਉਦੋਂ ਬੰਦੀ ਸਿੰਘ ਕਿਉਂ ਨਹੀਂ ਰਿਆ ਕੀਤੇ ਪੰਜਾਬ ਚ ਥੋੜੀ ਸਰਕਾਰ ਸੀ ਸੈਂਟਰ ਚ ਥੋੜੀ ਸਰਕਾਰ ਸੀ ਉਦੋਂ ਬੰਦੀ ਸਿੰਘ ਕਿਉਂ ਨਹੀਂ ਚੇਤੇ ਆਏ ਤੁਹਾਨੂੰ ਇਹ ਗਪੌੜੀ ਆ ਬੜੇ ਝੂਠ ਬੋਲਦਾ ਇਹਦੇ ਮਗਰ ਨਾਲ ਲੱਗਿਓ ਹਏ ਇਹ ਬੰਦਾ ਤਾਂ ਇਹ ਗੱਲਾਂ ਕਹਿੰਦਾ ਵੀ ਜਗਤਾਰ ਸਿੰਘ ਹਵਾਰਾ ਇੱਕ ਕਾਤਲਾ ਬੰਦਾ ਇਹ ਕੋਮ ਨੂੰ ਸੇਧ ਨਹੀਂ ਦੇ ਸਕਦਾ ਇਹ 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 ਰਿਹਾ ਕਰਵਾਉ ਬਿਲਕੁਲ ਨਹੀਂ ਰਿਹਾ ਕਰਵਾ ਸਕਦਾ ਸਾਰੇ ਝੂਠ ਬੋਲਦਾ ਜੇ ਸਾਡੀ ਕੇਰਾ ਇੱਕ ਵਾਰੀ ਸਰਕਾਰ ਆਉਣ ਦਿਓ ਅਸੀਂ ਸਾਰੇ ਬੰਦੀ ਸਿੰਘ ਰਿਹਾ ਕਰ ਦੇਣੀ ਆ ਇਹ ਗਪੌੜੀ ਆ ਸਭ ਤੋਂ ਵੱਡਾ ਇਹ ਗੱਪਮਾਲ ਦਾ ਬਾਬਿਓ ਜਦੋਂ ਪੰਜਾਬ 'ਚ ਇਹਨਾਂ ਦੀ ਸਰਕਾਰ ਰਹੀ ਆ ਨਾ ਬਾਦਲ ਕਿਆਂ ਦੀ ਤੇ ਸੈਂਟਰ ਦੇ ਵਿੱਚ ਉਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ ਉਦੋਂ ਵੀ ਤੇ ਉਦੋਂ ਜਦੋਂ ਇਹ ਆਂਦਾ ਹੁੰਦਾ ਸੀ ਵੀ ਮੈਂ ਹੁਣ ਇੱਕ ਵਾਰੀ ਬਨ ਜਾਂਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੇਖੀ ਕਿਵੇਂ ਪੈਸੇ ਦੇ ਭਰ-ਭਰ ਕੇ ਟਰੱਕ ਆਉਂਦੇ ਪੰਜਾਬ ਨੂੰ ਹੈ ਇਹ ਗੱਲਾਂ ਉਦੋਂ ਇਹ ਇਹੋ ਜਿਹੀਆਂ ਗੱਲਾਂ ਬੜੀਆਂ ਕਰਦਾ ਰਿਹਾ ਸੀ ਉਦੋਂ ਬੰਦੀ ਸਿੰਘ ਕਿਉਂ ਨਹੀਂ ਰਿਆ ਕੀਤੇ ਪੰਜਾਬ 'ਚ ਥੋੜੀ ਸਰਕਾਰ ਸੀ ਸੈਂਟਰ 'ਚੋਂ ਥੋੜੀ ਸਰਕਾਰ ਸੀ ਉਦੋਂ ਬੰਦੀ ਸਿੰਘ ਕਿਉਂ ਨਹੀਂ ਚੇਤੇ ਆਏ ਤੁਹਾਨੂੰ ਇਹ ਗਪੌੜੀ ਆ ਬੜੇ ਝੂਠ ਬੋਲਦਾ ਇਹਦੇ ਮਗਰ ਨਾਲ ਲੱਗਿਓ ਐ ਇਹ ਬੰਦਾ ਤਾਂ ਇਹ ਗੱਲਾਂ ਕਹਿੰਦਾ ਵੀ ਜਗਤਾਰ ਸਿੰਘ ਹਵਾਰਾ ਇੱਕ ਕਾਤਲਾ ਬੰਦਾ ਇਹ ਕੋਮ ਨੂੰ ਸੇਧ ਨਹੀਂ ਦੇ ਸਕਦਾ ਇਹ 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 ਰਿਹਾ ਕਰਵਾਉ ਬਿਲਕੁਲ ਨਹੀਂ ਰਿਹਾ ਕਰਵਾ ਸਕਦਾ ਸਾਰੇ ਝੂਠ ਬੋਲਦਾ ਜੇ ਸਾਡੀ ਕੇਰਾ ਇੱਕ ਵਾਰੀ ਸਰਕਾਰ ਆਉਣ ਦਿਓ ਅਸੀਂ ਸਾਰੇ ਬੰਦੀ ਸਿੰਘ ਰਿਹਾ ਕਰ ਦੇਣੀ ਆ ਇਹ ਗਪੌੜੀ ਆ ਸਭ ਤੋਂ ਵੱਡਾ ਇਹ ਗੱਪਮਾਲ ਦਾ ਬਾਬਿਓ ਜਦੋਂ ਪੰਜਾਬ 'ਚ ਇਹਨਾਂ ਦੀ ਸਰਕਾਰ ਰਹੀ ਆ ਨਾ ਬਾਦਲ ਕਿਆਂ ਦੀ ਤੇ ਸੈਂਟਰ ਦੇ ਵਿੱਚ ਉਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ ਉਦੋਂ ਵੀ ਤੇ ਉਦੋਂ ਜਦੋਂ ਇਹ ਆਂਦਾ ਹੁੰਦਾ ਸੀ ਵੀ ਮੈਂ ਹੁਣ ਇੱਕ ਵਾਰੀ ਬਨ ਜਾਂਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੇਖੀ ਕਿਵੇਂ ਪੈਸੇ ਦੇ ਭਰ-ਭਰ ਕੇ ਟਰੱਕ ਆਉਂਦੇ ਪੰਜਾਬ ਨੂੰ ਹੈ ਇਹ ਗੱਲਾਂ ਉਦੋਂ ਇਹ ਇਹੋ ਜਿਹੇ ਗੱਲਾਂ ਬੜੀਆਂ ਕਰਦਾ ਰਿਹਾ ਸੀ ਉਦੋਂ ਬੰਦੀ ਸਿੰਘ ਕਿਉਂ ਨਹੀਂ ਰਿਆ ਕੀਤਾ ਪੰਜਾਬ ਚ ਥੋੜੀ ਸਰਕਾਰ ਸੀ ਸੈਂਟਰ ਚ ਥੋੜੀ ਸਰਕਾਰ ਸੀ ਉਦੋਂ ਬੰਦੀ ਸਿੰਘ ਕਿਉਂ ਨਹੀਂ ਚੇਤੇ ਆਏ ਤੁਹਾਨੂੰ ਇਹ ਗਪੌੜੀ ਆ ਬੜੇ ਝੂਠ ਬੋਲਦਾ ਇਹਦੇ ਮਗਰ ਨਾਲ ਲੱਗਿਓ ਹੈ ਇਹ ਬੰਦਾ ਤਾਂ ਇਹ ਗੱਲਾਂ ਕਹਿੰਦਾ ਵੀ ਜਗਤਾਰ ਸਿੰਘ ਹਵਾਰਾ ਇੱਕ ਕਾਤਲ ਆ ਬੰਦਾ ਇਹ ਕੌਮ ਨੂੰ ਸੇਧ ਨਹੀਂ ਦੇ ਸਕਦਾ ਇਹ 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 ਰਿਆ ਕਰਵਾਉ ਬਿਲਕੁਲ ਨਹੀਂ ਰਿਆ ਕਰਵਾ ਸਕਦਾ ਸਾਰੇ ਝੂਠ ਬੋਲਦਾ ਜੇ